ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਆਪਣੇ ਚੈਨਲ Jatinder pendu vlogs ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 22 ਤਰੀਕ, 9ਵਾਂ ਮਹੀਨਾ 2025 ਤੇ ਵੀਰੋ ਸ਼ਾਮ ਕੇ 5 ਵੱਜ ਗਏ। ਤੇ ਇਸ ਟਾਈਮ ਵੀਰੋ ਆਪਾਂ ਖੜੇ ਆ ਆਪਣੀ ਮੋਟਰ ਪਾ ਤੇ ਇੱਧਰ ਦੇਖ ਹੀ ਸਕਦੇ ਹੋ ਵੀਰੋ। ਤੇ ਮੋਟਰ ਪਾ ਬਈ ਅੱਜ ਬਹੁਤ ਵਧੀਆ ਮੌਸਮ, ਧੁੱਪ ਨਿਕਲ ਰਹੀ ਆ, ਦੇਖੋ ਕਿੰਨਾ ਵਧੀਆ ਮੌਸਮ ਬਣਿਆ ਹੋਇਆ। ਤੇ ਪਾਣੀ ਆਪਣੀ ਮੋਟਰ ਵੀ ਚੱਲ ਰਹੀ ਆ, ਕਿਉਂਕਿ ਕਣਕਾਂ ਹਲੇ ਜਿਹੜੀ ਨਰਮ ਆ ਉਹਨਾਂ ਨੂੰ ਪਾਣੀ ਲੱਗ ਰਿਹਾ। ਤੇ ਬਾਕੀ ਵੀਰੋ ਹਫ਼ਤੇ ਤੱਕ ਆਪਣਾ ਕੰਮ ਚੱਲ ਜਾਗਾ। ਤੇ ਜੀਰੀਆਂ ਜੂਰੀਆਂ ਵੀਰੋ ਪੱਕ ਗਈਆਂ ਤੇ ਬਹੁਤ ਵਧੀਆ ਅੱਜ ਮੌਸਮ ਹੋ ਰਿਹਾ। ਤੇ ਸ਼ਾਮ ਕੇ ਟਾਈਮ ਆ, ਦੇਖੋ ਕਿੰਨਾ ਵਧੀਆ ਵਿਊ ਬਣ ਰਿਹਾ। ਤੇ ਅੱਜ ਆਪਾਂ ਵੀਰੋ ਤੁਹਾਨੂੰ ਦੱਸਾਂਗੇ ਜਿਹੜਾ india ਤੇ pakistan ਤੇ UAE ਤੇ bangladesh ਕਈ ਟੀਮਾਂ ਦਾ ਵੀਰੋ Asia Cup ਚੱਲ ਰਿਹਾ, ਤੁਹਾਨੂੰ ਤਾਂ ਪਤਾ ਹੀ ਹੈ ਵੀਰੋ। ਤੇ ਵੀਰੋ ਪਹਿਲਾਂ ਉਹ ਮਤਲਬ ਜਦ ਚਲੇ ਕਰਾ ਤਾਂ ਆਪਾਂ ਲਾਈਵ ਮੈਚ ਦੇਖਾਂ, ਤੇ ਕਈ ਵੀਰਾਂ ਨੂੰ ਹਜੇ ਤੱਕ ਇਹਨੂੰ ਨਹੀਂ ਪਤਾ ਵੀ ਲਾਈਵ ਕਿਹੜੇ ਚੈਨਲ 'ਤੇ ਚੱਲ ਰਿਹਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਈ ਕਿਹੜੇ ਚੈਨਲ 'ਤੇ ਚਲਾ। ਤੇ ਪਹਿਲਾਂ ਤਾਂ ਬਈ india ਔਰ pakistan ਕੇ ਮੈਚ ਹੋਏ ਕਰਾਂ ਤੇ Asia Cup ਜਾਂ ਵਰਲਡ ਕੱਪ ਕੁਛ ਵੀ, ਤੇ ਹੋਟਸਟਾਰ ਪਾ ਵੀਰੋ ਚਲੇ ਕਰਾ ਤਾ। ਤੇ ਉਸ ਪਾ ਬਾਈ ਫ੍ਰੀ ਚਲੇ ਕਰਾ ਤਾ, ਕੋਈ ਪੈਸਾ ਨਹੀਂ ਲੱਗੇ ਕਰਾ ਤਾ, ਕੋਈ ਨੈਟ ਚਲੇ ਕਰਾ ਤਾ ਵੀਰੋ, ਫ੍ਰੀ, ਬਿਲਕੁਲ ਫ੍ਰੀ ਤਾ। ਤੇ ਇਹ ਬਾਈ ਜਿਹੜਾ ਆਪਣਾ ਯੋ Asia Cup ਚੱਲ ਰਿਹਾ, ਇਸ ਪਾ ਆਪਾਂ ਨੂੰ ਬਈ ਪੈਸੇ ਭਰਨੇ ਪਵਾਂ। ਤੇ ਅੱਜ ਆਪਾਂ ਤੁਹਾਨੂੰ ਇੱਕ ਐਪ ਦੱਸਾਂਗੇ ਜਿਸ ਪਾ ਵੀ ਬਿਲਕੁਲ ਵੀਰੋ ਹੋਟਸਟਾਰ ਵਾਂਗੂ ਬਿਲਕੁਲ ਫ੍ਰੀ ਚਲਾ, ਤੇ ਉਹ ਐਪ ਦੱਸਾਂਗੇ ਤੁਹਾਨੂੰ ਅੱਜ ਇਸ ਵੀਡੀਓ ਮਾ। ਤੇ ਵੀਡੀਓ ਵੀ ਵਧੀਆ ਲੱਗੀ, ਲਾਈਕ ਸ਼ੇਅਰ ਤੇ ਦੱਬ ਕੇ ਸਬਸਕ੍ਰਾਈਬਰ ਕਰ ਲਿਓ ਆਪਣੇ ਚੈਨਲ। ਤੇ ਟਾਈਮ ਆਪਾਂ ਨਾ ਖਰਾਬ ਕਰਦੇ ਹੋਏ ਤੁਹਾਨੂੰ ਚਲੋ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਬਈ ਆਪਾਂ ਆ ਗਏ ਆਪਣੇ ਮੋਬਾਈਲ ਕੀ ਸਕਰੀਨ ਪਾ, ਦੇਖ ਹੀ ਸਕਦੇ ਹੋ ਥਮੇ। ਤੇ ਆਪਣੇ ਜੋ ਮੋਬਾਈਲ ਆ ਤੇ ਇਸਕੀ ਸਕਰੀਨ ਪਾ ਆ ਗਏ। ਤੇ ਆਪਾਂ ਨੇ ਵੀਰੋ ਜਿਹੜਾ ਐਪ ਡਾਊਨਲੋਡ ਕਰਨਾ, ਤੇ ਵੀਡੀਓ ਨੂੰ ਬਾਈ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਫ੍ਰੀ, ਬਿਲਕੁਲ free mai ਚਲਾ ਉਸ ਪਾ ਵੀਰੋ। ਜਿਹੜੇ ਵੀ ਆਪਣਾ Asia Cup ਚੱਲ ਰਿਹਾ, ਕੱਲ੍ਹ india ਔਰ pakistan ਦਾ ਮੈਚ ਹੋਇਆ ਤੇ ਉਹ ਵੀ ਬਿਲਕੁਲ ਫ੍ਰੀ ਚੱਲਿਆ ਉਸ ਪਾ। ਤੇ ਕਈ ਵੀਰ ਆਪਣੇ ਲਾਈਵ ਨਹੀਂ ਦੇਖ ਸਕਦੇ, ਤਾਂ ਅੱਜ ਆਪਾਂ ਉਹਨਾਂ ਨੂੰ ਇੱਕ ਵਧੀਆ ਜਿਹਾ ਐਪ ਦੱਸ ਰਹੇ ਹਾਂ ਜਿਸ ਪਾ ਬਿਲਕੁਲ ਫ੍ਰੀ ਚਲਾ, ਕੋਈ ਪੈਸਾ ਨਹੀਂ ਲੱਗਦਾ ਬਈ। ਤੇ ਸਭ ਤੋਂ ਪਹਿਲਾਂ ਬਾਈ ਆਪਾਂ ਖੋਲਾਂਗੇ ਆਪਣਾ ਪਲੇ ਸਟੋਰ। ਤੇ ਯੋ ਰਿਹਾ ਬਾਈ ਆਪਣਾ ਪਲੇ ਸਟੋਰ। ਤੇ ਇਸ ਪਾ ਤੇ ਆਪਾਂ ਨੇ ਇੱਕ ਐਪ ਚੱਕਣੀ ਆ ਬਾਈ, ਤੁਹਾਨੂੰ ਦਿਖਾ ਦਿਆਂ, ਕਿਉਂਕਿ ਆਪਾਂ ਨੇ ਤਾਂ ਚੱਕ ਰਖੀ ਆ, ਫਿਰ ਵੀ ਆਪਾਂ ਤੁਹਾਨੂੰ ਸ਼ੁਰੂ ਤੋਂ ਸਮਝਾ ਰਹੇ ਹਾਂ। ਤੇ ਇਹ ਦੇਖੋ ਬਾਈ, ਇਸ ਪਾ ਜਾ ਕੇ ਆਪਾਂ ਨੇ ਸਰਚ ਮਾਰਨਾ ਤੇ ਮੈਕਸ, ਸੌਰੀ, ਸੋਨੀ ਲਾਈਵ, ਇਹ ਆ ਗਿਆ ਬਾਈ। ਦੇਖੋ ਐਪ, ਇਹ ਦੇਖੋ ਬਾਈ, ਆਪਾਂ ਨੇ ਓਪਨ ਕਰਕੇ ਇਸ ਟਾਈਮ ਸੋਨੀ ਲਾਈਵ ਐਪ ਆਪਾਂ ਨੇ ਜਿਹੜਾ ਚੱਕਣਾ ਆਪਣੇ ਫੋਨ ਦੇ ਵਿੱਚ। ਤੇ ਆਪਾਂ ਨੇ ਬਿਲ ਪਹਿਲਾਂ ਹੀ ਆਪਾਂ ਨੇ ਮਤਲਬ ਡਾਊਨਲੋਡ ਕਰਿਆ ਪਾ ਤਾ, ਤਾਂ ਇਸ ਨੂੰ ਆਪਾਂ ਕਰਦੇ ਹਾਂ ਓਪਨ।
ਤੇ ਬਈ ਇਸ ਟਾਈਮ ਦੇਖੋ ਓਪਨ ਹੋ ਗਿਆ ਤੇ ਥੋੜ੍ਹਾ ਜਿਹਾ ਬਈ ਨੈੱਟ ਸਲੋ ਆ। ਤੇ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਤੇ ਜ਼ਰੂਰ ਕਰਿਓ, ਕਿਉਂਕਿ ਆਪਾਂ ਤੁਹਾਨੂੰ ਅੱਜ ਫ੍ਰੀ ਇੱਕ ਐਪ ਦੱਸ ਰਹੇ ਹਾਂ ਬਈ। ਕਿਉਂਕਿ ਬਈ ਜਦ ਆਪਾਂ ਲਾਈਵ ਮੈਚ ਦੇਖਾਂ ਤਾਂ ਮੈਂ ਦੇਖਦੇ ਹੋਣਾ ਨਾ ਤਾਂ ਹੋਟਸਟਾਰ ਪਾ ਚੱਲਦਾ, ਨਾ ਹੀ ਕਿਸੇ ਹੋਰ ਐਪ ਪਾ, ਤੇ ਇਸ ਐਪ ਪਾ ਵੀ ਬਿਲਕੁਲ ਫ੍ਰੀ ਆ। ਤੇ ਬਈ ਉਹ ਆ ਗਿਆ ਦੇਖੋ ਐਪ, ਤੇ ਇਸ ਪਾ ਕੱਲ੍ਹ ਨੂੰ ਦਿਖਾਵਾਂ ਤੁਹਾਨੂੰ ਮੈਚ ਕਿਹੜੇ ਕਿਹੜੇ ਆ। ਤੇ ਇੰਡੀਆ ਔਰ ਸੌਰੀ, ਪਾਕਿਸਤਾਨ ਬੰਗਲਾਦੇਸ਼ ਕਾ ਕੱਲ੍ਹ ਨੂੰ ਮੈਚ ਆ, ਤੇ ਇੰਡੀਆ ਅਤੇ ਪਾਕਿਸਤਾਨ ਕਾ ਮੈਚ ਹੋ ਲਿਆ ਕੱਲ੍ਹ ਜਿਹੜਾ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਰੀਪਲੇ ਚਲਾਗਾ ਇਸ ਪਾ। ਤੇ ਬਈ ਉਹ ਦੇਖੋ, ਉਹ ਐਪ ਆਪਾਂ ਨੇ ਚੱਕ ਲਿਆ। ਤੇ ਆਪਾਂ ਨੇ ਕੀ ਕਰਨਾ ਬਈ, ਟੀਵੀ ਸਪੋਰਟਸ ਪਾ ਜਾਣਾ ਉੱਪਰ। ਤੇ ਉਹ ਆ ਗਿਆ ਵੀ ਟੀਵੀ ਸਪੋਰਟਸ। ਤੇ ਦੇਖੋ ਬਈ, ਉਹ ਆ ਗਿਆ ਸਾਰਾ ਇੰਡੀਆ ਦਾ ਜਿਹੜਾ ਕੱਲ੍ਹ ਮੈਚ ਚੱਲਿਆ ਤਾਂ ਉਹ ਵੀ ਦੇਖੋ, ਬਿਲਕੁਲ ਫ੍ਰੀ ਆ ਬਈ, ਕੋਈ ਪੈਸਾ ਨਹੀਂ। ਤੇ ਜਲਦੀ ਜਲਦੀ ਵੀ ਇਹਨੂੰ ਐਪ ਨੂੰ ਆਪਣੇ ਨੂੰ ਮੋਬਾਈਲ ਮਾ ਡਾਊਨਲੋਡ ਕਰੋ ਤੇ ਬਿਲਕੁਲ ਫ੍ਰੀ ਮੈਚ ਦੇਖੋ, Asia Cup ਕੇ ਆਨੰਦ ਲਓ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਕੱਲ੍ਹ ਬਈ ਜਿਹੜਾ ਪਾਕਿਸਤਾਨ ਔਰ ਇੰਡੀਆ ਦਾ ਮੈਚ ਹੋਇਆ, ਦੇਖੋ, ਉਹ Asia Cup ਕਾ 21 ਤਰੀਕ ਨੂੰ ਕੱਲ੍ਹ ਮੈਚ ਹੋਇਆ ਤਾ, ਤੇ ਉਹ ਵੀ ਬਿਲਕੁਲ ਬਈ ਦੇਖੋ ਫ੍ਰੀ ਚੱਲਿਆ ਤਾ, ਆਪਾਂ ਨੇ ਇਸ ਚੈਨਲ ਪਰ ਦੇਖਿਆ ਤਾ। ਤੇ ਇਸ ਟਾਈਮ ਬਈ ਨੈੱਟ ਆਪਣਾ ਥੋੜ੍ਹਾ ਜਿਹਾ ਸਲੋ ਹੈ, ਦੇਖ ਲਓ ਬਈ। ਤੇ ਹਾਈਲਾਈਟਸ ਦਿਖਾ ਰਹੇ ਆ ਇਸ ਪਾ। ਤੇ ਉਹ ਬਿਲਕੁਲ ਫ੍ਰੀ ਆ ਬਈ, ਇਸ ਪਾ ਕੋਈ ਪੈਸਾ ਨਹੀਂ ਹੈਗਾ। ਤੇ ਹੋਟਸਟਾਰ ਵਾਂਗੂ ਬਈ ਬਿਲਕੁਲ ਫ੍ਰੀ ਆ। ਤੇ ਉਸ ਤੋਂ ਬਾਅਦ ਬਈ ਕੱਲ੍ਹ ਨੂੰ ਦੇਖੋ, ਤੁਹਾਨੂੰ ਕੱਲ੍ਹ ਵਾਲਾ ਮੈਚ ਵੀ ਦਿਖਾਵਾਂ ਇਸ ਪਾ। ਤੇ ਉਹ ਦੇਖੋ ਬਈ, ਕੱਲ੍ਹ ਨੂੰ ਜਿਹੜਾ 23 ਤਰੀਕ ਨੂੰ ਪਾਕਿਸਤਾਨ ਸ੍ਰੀਲੰਕਾ ਦਾ ਮੈਚ ਆ, ਤੇ ਉਹ ਵੀ ਬਈ ਬਿਲਕੁਲ ਫ੍ਰੀ ਚਲਾਗਾ। ਤੇ ਇਸ ਟਾਈਮ ਬਈ ਤੁਹਾਨੂੰ ਪਤਾ 22 ਤਰੀਕ ਆ ਤੇ ਕੱਲ੍ਹ ਨੂੰ ਆਪਣਾ ਚਲਾਗਾ। ਤੇ ਉਹ ਐਪ ਆ ਬਈ ਦੇਖੋ, ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ, ਜਿੰਨੇ ਮਰਜ਼ੀ ਮੈਚ ਦੇਖੋ। ਬਾਕੀ ਵੀਡੀਓ ਬਈ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਇੰਨੀ ਵਧੀਆ ਜਾਣਕਾਰੀ ਦਈ ਆ, ਤੇ ਲਿਓ ਕੱਲ੍ਹ ਕੇ ਮੈਚ ਕਾ ਬਈ ਆਨੰਦ ਤੇ ਵਧੀਆ ਤਰੀਕੇ ਗੈਲ, ਤੇ ਫ੍ਰੀ ਬਿਲਕੁਲ ਮੈਚ ਆ ਬਈ, ਕੋਈ ਪੈਸਾ ਨਹੀਂ। ਤਾਂ ਵੀਡੀਓ ਨੂੰ ਆਪਾਂ ਕਰਦੇ ਹਾਂ ਵੀਰੋ ਸਮਾਪਤ, ਤੇ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ।